ਸਾਰਿਆਂ ਨੂੰ ਪਿਆਰ ਭਰੀ ਸਸ਼ਕਾ ਕਾਲ ਜੀ ਲੈ ਕੇ ਹਾਜ਼ਰ ਹੋਏ ਆਂ ਅੱਜ ਦੀ ਬਹੁਤ ਖਾਸ ਅਪਡੇਟ ਮੁਲਾਜ਼ਮਾਂ ਤੇ ਪੈਸ਼ਨ ਦੇ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਹਨ ਮੁਲਾਜ਼ਮਾਂ ਨੂੰ ਬਜਟ ਸੈਸ਼ਨ ਦੇ ਵਿੱਚ ਆਪਣੀਆਂ ਮੰਗਾਂ ਪ੍ਰਤੀ ਬਹੁਤ ਹੀ ਵੱਡੀ ਉਮੀਦ ਸੀ ਜਿਸ ਦੇ ਉੱਪਰ ਪਾਣੀ ਫਿਰ ਗਿਆ ਹੈ ਮੁਲਾਜ਼ਮ ਜਿਹੜੇ ਜਥੇਬੰਦੀਆਂ ਦੇ ਵਿੱਚ ਰੋਜ਼ ਪੈਦਾ ਹੋ ਗਿਆ ਹੈ ਕਿਉਂਕਿ 13% ਡੀਏ ਪੰਜਾਬ ਸਰਕਾਰ ਹੋਰ ਸੂਬਿਆਂ ਤੋਂ ਪਿੱਛੇ ਚੱਲੀ ਹੈ ਹੋਰ ਕਾਫੀ ਸਾਰੀਆਂ ਮੰਗਾਂ ਹਨ ਜਿਸ ਦੇ ਵੀ ਸਰਕਾਰ ਨੇ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਹੀ ਬਜਟ ਸੈਸ਼ਨ ਦੇ ਵਿੱਚ ਕਿਸੇ ਵੀ ਮੰਗ ਨੂੰ ਕੋਈ ਵੀ ਜਿਹੜਾ ਹੈ ਸਬੰਧੀ ਮੰਗਾਂ ਸਬੰਧੀ ਕੋਈ ਵੀ ਰਕਵਾ ਬਜਟ ਨਹੀਂ ਰੱਖਿਆ ਗਿਆ ਮਲਾਜ਼ਮਾਂ ਜਿਹੜੀ ਜਥੇਬੰਦੀਆਂ ਨੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਰੋਸ ਮਜ਼ਾਰੇ ਕੀਤੇ ਬਜਟ ਸੈਸ਼ਨ ਦੀਆਂ ਕਾਪੀਆਂ ਸਾੜੀਆਂ ਗਈਆਂ ਮਲਾਜ਼ਮ ਜਥੇਬੰਦੀਆਂ ਆਗੂਆਂ ਨੇ ਇੱਕ ਵੱਖਰਾ ਰਾਹ ਅਪਣਾਉਂਦੀ ਜਿਹੜੀ ਰਣਨੀਤੀ ਤਿਆਰ ਕਰ ਲਈ ਹੈ ਇਸ ਦੇ ਬਾਰੇ ਜਿਹੜੀ ਹੈ ਇੱਕ ਵੀਡੀਓ ਵੀ ਦਿਖਾਵਾਂਗੇ ਤੁਹਾਨੂੰ ਦਿਖਾਵਾਂਗੇ ਜਿਹੜੀਆਂ ਕਾਪੀਆਂ ਸਾੜੀਆਂ ਗਈਆਂ ਤੁਸੀਂ ਅੱਗੇ ਵੀਡੀਓ ਦੇਖ ਸਕਦੇ ਹੋ ਜਾਂਦੀ ਹੈ ਸਾਰਾ ਪ੍ਰੈਸ ਵਾਲਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਜੇ ਕੋਈ ਵੀ ਬਾਹਰ ਨਹੀਂ ਜਾਊਗਾ ਮਾਈਕ ਚਾਲੂ ਕਰਾ ਦਿਓ ਆ ਮਾਈਕ ਬੰਦ ਹੋ ਗਿਆ ਤੇ ਮਾਈਕ ਬੰਦ ਵੀ ਹੋ ਗਿਆ ਬਾਹਰ ਨਹੀਂ ਜਾਣਾ ਚਾਹੀਦਾ ਸਭਾਈ ਇੱਕ ਮਿੰਟ ਨਾਲ ਪਿੱਛੇ ਆਓ ਮਾਈਕ ਚਾਲੂ ਕਰਾਓ ਮਾਈਕ ਚਾਲੂ ਕਰਾਓ ਕਹਿਣਾ ਚਾਹੁੰਦਾ ਜੀ ਹੰਗਾਮਾ ਨਹੀਂ ਉਹ ਤਾਂ ਜੋ ਵੀ ਚੱਲੂ ਆ ਰਿਹਾ ਜੀ ਗੱਲ ਤੇ ਸੁਣੋ ਬਜਟ ਪਾਸ ਉਹਨਾਂ ਨੇ ਕੀਤਾ ਵਾ ਕਿਹੜਾ ਹਲਕੇ ਦਾ ਕਿਹੜਾ ਇਹਨਾਂ ਨੇ ਇੱਕ ਦਾ ਹਲਕੇ ਦਾ ਬਜਟ ਕਰਤਾ ਇੱਕ ਕਬਾਰ ਦਾ ਬਜਟ ਹੁੰਦਾ ਪੂਰੇ ਸ਼ਹਿਰ ਦੇ ਹਾਲਾਤ ਇੰਨੇ ਖਰਾਬ ਦੇ ਕਹਿਣ ਦੀ ਕਾਮ ਨਹੀਂ ਆ ਜੇ ਆਮ ਆਦਮੀ ਪਾਰਟੀ ਨੂੰ ਸ਼ਹਿਰ ਵਾਸੀਆਂ ਨੇ ਮੌਕਾ ਦਿੱਤਾ ਵਾ ਜੇ ਇਹਨਾਂ ਨੇ ਕੇਨਾ ਮੇਰ ਬਣਾਇਆ ਤੇ ਕੰਮ ਤੇ ਕਰ ਦੋ ਇਹ ਬਹੁਤ ਗਲਤ ਹੋਇਆ ਜੀ ਜੋ ਵੀ ਹੋ ਰਿਹਾ ਈਮਾਨਦਾਰ ਨੇਤਾ ਨੇ ਸਾਨੂੰ ਜਨਤਾ ਨੇ ਚੁਣਿਆ ਆਪਾਂ ਜਨਤਾ ਦੇ ਨੁਮਾਇਦੇ ਆ ਇਹਨਾਂ ਨੇ ਸਾਡੇ ਘਰ ਪਹਿਲੇ ਕਾਲਸ ਕੀਤੀਆਂ ਕਿ ਤੁਸੀਂ ਮੀਟਿੰਗ ਅਟੈਂਡ ਨਹੀਂ ਕਰਨ ਜਾਣਾ ਉਸ ਤੋਂ ਬਾਅਦ ਇਹਨਾਂ ਨੂੰ ਸਾਡਾ ਹਾਊ ਬਾਊ ਠੀਕ ਨਹੀਂ ਲੱਗਿਆ ਇਹਨਾਂ ਨੇ ਕੱਲ ਕਾਉਂਸਲਰ ਦੇ ਘਰ 16 16 ਬੰਦਿਆਂ ਦੀਆਂ ਟੀਮਾਂ ਭੇਜਿਆ ਪੁਲਿਸ ਦੀਆਂ ਪੁਲਿਸ ਨੇ ਮੇਰੇ ਘਰ ਰੇਡ ਕੀਤੀ ਉਹਨਾਂ ਨੇ ਕਿਹਾ ਕਿ ਚੌਧਰੀ ਨੂੰ ਜਿਹਦੇ ਮੁੰਡੇ ਨੂੰ ਜੇ ਤੁਸੀਂ ਪੇਸ਼ ਨਾ ਕਰਾਇਆ ਅਸੀਂ ਤੁਹਾਡੇ ਘਰ ਬਾਰ-ਬਾਰ ਆਵਾਂਗੇ ਹਜ਼ਾਰ ਵਾਰ ਆਵਾਂਗੇ ਮੈਂ ਆਪਣੀ ਵਾਰਡ ਵਿੱਚ ਮੈਸੇਜ ਪਾਇਆ ਆਪਣੇ ਸਾਰੇ ਕਾਂਗਰਸ ਸਾਥੀਆਂ ਨੂੰ ਕਾਲ ਕੀਤੀ ਇੱਕ ਕਾਲ ਦੇ ਉੱਤੇ ਆਪਣੀ ਮੀਟਿੰਗ ਛੱਡ ਕੇ ਮੇਰੇ ਨਾਲ ਪੁਲਿਸ ਸਟੇਸ਼ਨ ਆਏ ਪੁਲਿਸ ਪ੍ਰਸ਼ਾਸਨ ਦੀ ਹਾਏ ਹਾਏ ਕੀਤੀ ਤਾਂ ਮੇਰੇ ਸੋਹਰੇ ਨੂੰ ਤੇ ਮੇਰੇ ਪਤੀ ਨੂੰ ਘਰ ਜਾਣ ਦੀ ਇਜਾਜ਼ਤ ਲਈ ਇਹ ਇਹ ਧੋਖਾਧੜੀ ਕਰਨਾ ਚਾਹੁੰਦੇ ਸੀ ਕਿ ਅੱਜ ਇਹਨਾਂ ਦਾ ਬਜਟ ਤੇ এজেন্ডਾ ਪਾਸ ਨਾ ਹੋ ਸਕੇ ਹੰਗਾ ਮਾ ਜੀ ਇਹ ਸਿਰਫ ਮੀਡੀਆ ਦੇ ਵਿੱਚ ਆਉਣਾ ਚਾਹੁੰਦੇ ਆ ਤੇ ਦੂਸਰੀ ਗੱਲ ਵੀ ਇਹ ਲੋਕਾਂ ਦੀ ਭਲਾਈ ਨਹੀਂ ਚਾਹੁੰਦੇ ਅਮਰਸਰ ਦੇ ਲੋਕਾਂ ਦੀ ਜੇ ਹਾਊਸ ਬੈਠਾ ਅੰਮ੍ਰਿਤਸਰ ਦੇ ਲੋਕਾਂ ਦੀ ਭਲਾਈ ਲਈ ਬਜਟ ਪੇਸ਼ ਹੋ ਰਿਹਾ ਇਹ ਜਾਣ ਬੁੱਝ ਕੇ ਰੌਲਾ ਪਾ ਕੇ ਉਫੱਲ ਪਾ ਰਿਆ ਤਾਂ ਕਿ ਲੋਕਾਂ ਦਾ ਭਲਾ ਨਾ ਹੋ ਸਕੇ ਖੜੇ ਕਰਕੇ ਜਿਹੜਾ ਹਮੇਸ਼ਾ ਜਿਹੜਾ ਇਸ ਤਰ੍ਹਾਂ ਹੋਇਆ ਉਸ ਤਰ੍ਹਾਂ ਹੀ ਇਹ VOTING ਵੀ ਕਰਾਨੀ ਹੈ ਤੇ ਕਮ ਸੇ ਕਮ ਬੈਠ ਕੇ ਇਹਨਾਂ ਨੂੰ ਚਾਹੀਦਾ ਸੀ ਆਰਾਮ ਨਾਲ ਲਿਮੀਨਾ ਸੀ ਤੇ ਕਹਿੰਦੇ ਆ ਜੀ ਕਿ ਜਿਹੜੇ ਤੁਹਾਡੇ ਸਵਾਲ ਨੇ ਸਾਡੇ ਨਾਲ ਸਵਾਲ ਕਰੋ ਸਾइज ਜਵਾਬ ਦਿੰਨੇ ਆ ਤਾਂ ਕਿ ਸ਼ਹਿਰ ਦੀ ਚੰਗੀ ਤਰ੍ਹਾਂ ਡਵੈਲਪਮੈਂਟ ਹੋ ਸਕੇ ਅੱਜ ਦੇ ਸਾਰੇ ਪੂਰੇ ਵਿਰੋਧ ਪ੍ਰਦਰਸ਼ਨ ਨੂੰ ਕਿਵੇਂ ਦੇਖਦੇ ਤੁਸੀਂ ਮੈਂ ਦੇਖੋ ਇਹ ਹਾਲ ਉਸ ਦੇ ਵਿੱਚ ਵੀ ਕਾਰਪੋਰੇਸ਼ਨ ਚ ਵੀ ਹੈ ਅਸੈਂਬਲੀਆਂ ਚ ਵੀ ਵਿਰੋਧੀ ਤੇਰੇ ਇਹੋ ਜੇ ਕੰਮ ਕਰ ਰਹੀ ਹੈ ਲੇਕਿਨ ਅਸੀਂ ਸ਼ਹਿਰ ਦਾ ਵਿਕਾਸ ਕਰਨਾ ਹੈ ਸ਼ਹਿਰ ਦਾ ਕੰਮ ਕਰਨਾ ਹੈ ਅਸੀਂ ਸਾਰੇ ਜਿਹੜੇ ਨੇ ਕੰਮ ਕਰ ਰਹੇ ਨੇ ਦਾ ਬਜਟ ਪਾਸ ਕੀਤਾ ਗਿਆ تقريبا 450 ਸਰ ਤੇ ਇਹਦੇ ਚ ਕੀ ਕੰਮ ਹੋਣਗੇ ਜੀ ਕਿਤਾ ਸਾਫ ਹੋਣਗੇ ਦੇਖੋ ਇਹਦੇ ਵਿੱਚ ਤਾਂ ਅਸੀਂ ਜਿਹੜਾ ਸਭ ਤੋਂ ਜ਼ਿਆਦਾ ਸ਼ਹਿਰ ਦੇ ਵਿੱਚ ਜਿਹੜੀ ਪ੍ਰੋਬਲਮ ਸੀਗੀ ਇੱਕ ਤਾਂ ਅਸੀਂ कूड़े ਦੀ ਤੇ ਬਹੁਤ ਵੱਡੀ ਸਾਡੇ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਹੈ ਪ੍ਰੋਬਲਮ ਆ ਰਹੀ ਸੀ ਉਹਦਾ ਵੀ ਅਸੀਂ ਜਿਹੜਾ ਹੈਗਾ ਇਹਦੇ ਵਿੱਚ ਜਿਹੜਾ ਇਹ ਮਤਾ ਪਾਇਆ ਗਿਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਉਹਨੂੰ ਜਿਹੜੀ ਕੀ ਇਹ ਬਿਲਕੁਲ ਅਸੀਂ ਕੂੜੇ ਦੀ ਨਵੀਂ ਕਮਪਨੀ ਲਿਆ ਰਹੇ ਆ ਜਿਹੜੀ ਸ਼ਹਿਰ ਦੇ ਵਿੱਚੋਂ ਡੰਪ ਡੂਏ ਔਰ ਕੂੜੇ ਨੂੰ ਵੀ ਖਤਮ ਕਰੇਗੀ ਔਰ ਜਿੱਥੇ ਸਾਡੇ ਸੀਵਰੇਜ ਦੀ ਪ੍ਰੋਬਲਮ ਹੈ ਉਹਦੇ ਲਈ ਵੀ ਅਸੀਂ ਬੰਦੇ ਵਧਾ ਰਹੇ ਆ ਔਰ ਇਸ ਤਰ੍ਹਾਂ ਸਾਰੇ ਛੋਟੇ ਮੋਟੇ ਕੰਮ ਜਿੰਨੇ ਵੀ ਨੇ ਉਹ ਕਰ ਰਿਹਾ ਉਹਦੇ ਨਾਲ ਵੀ ਵੱਡੇ ਵੀ ਜਿਹੜੇ ਹੈਗੇ ਨੇ ਆਲਰੇਡੀ ਜਿਹੜੇ ਸਾਡੇ ਟੈਂਡਰ ਲੱਗ ਵੀ ਚੁੱਕੇ ਨੇ ਉਹ ਸ਼ਹਿਰ ਦੀ ਡਿਵਿਜ਼ਨ ਆਲਓਵਰ ਡਰੈਲਮੈਂਟ ਹੋਏਗੀ ਪਰ ਸਾਹਿਬ ਇੱਕ ਦਿਨ ਵਿੱਚ ਇੱਕ ਪਰਾੜੀਵਾਲ ਦੀ ਜ਼ਮੀਨ ਨੂੰ ਲੈ ਕੇ ਮਤਾ ਲਿਆਵਾਂਗੇ ਅਸੀਂ ਉਹ ਵੀ ਪਾਸ ਕਰਤਾ ਕਿ ਜਿਹੜੀ ਜ਼ ਲਗਤ ਨਹੀਂ ਗੰਮੀ ਹੈ ਤੇ ਕੁਝ ਲੋਕਾਂ ਦਾ ਉਹ ਕਬਜ਼ਾ ਹੈ ਜੀ ਬਿਲਕੁਲ ਜੀ ਅਸੀਂ ਮੈਂ ਪਹਿਲਾਂ ਵੀ ਗਿਆ ਸੀਗਾ ਕੋਈ ਵੀ ਕਾਰਪੋਰੇਸ਼ਨ ਦੀ 1 ਇੰਚ ਵੀ ਜ਼ਮੀਨ ਜਿਹੜੀ ਅਸੀਂ ਕਿਸੇ ਕੋਲ ਨਹੀਂ ਰਹਿਣ ਦਿਆਂਗੇ ਉਹ ਖਾਲੀ ਕਰਵਾ ਕੇ ਕਬਜ਼ਾ ਲਵਾਂਗੇ ਜੇ ਕਿਸੇ ਨੇ ਨਜਾਇਜ਼ ਕੀਤਾ ਦਾ ਉਹਦੇ ਉੱਤੇ ਪਰਚੇ ਵੀ ਦਿਆਂਗੇ ਮਤਬਾਸ ਕਰਤਾ ਜੀ ਜਦੋਂ ਬਿਲਕੁਲ ਜੀ ਇਹਦੇ ਉੱਤੇ ਸਹੀ ਲੱਗਿਆ ਜੀ ਜੇ ਅੱਜ ਬਜਟ ਪਾਸ ਹੋਏਗਾ ਕਹਿੰਦੇ ਨਹੀਂ ਬਜਟ ਪਾਸ ਹੋ ਰਿਹਾ ਹੈ ਜੀ ਦੇ ਬਾਰੇ ਵਿਰੋਧੀ ਧਿਰ ਕਹਿ ਰਹੀ ਹੈ ਬਜਟ ਪਾਸ ਹੋਇਆ ਹੀ ਨਹੀਂ ਕੋਈ ਨਹੀਂ ਬਜਟ ਬਣਾਇਆ ਹੀ ਨਹੀਂ ਗਿਆ ਦੇਖੋ ਜਿਹੜਾ ਵਿਰੋਧੀ ਧਿਰ ਦਾ ਇਹਨਾਂ ਦਾ ਗੱਲ ਹੈ ਕਿ ਇੱਕ ਅਸੀਂ ਆਰਾਮ ਨਾਲ ਬਹਿ ਕੇ ਇਹਨਾਂ ਨੂੰ ਕਹਾਂ ਤੁਸੀਂ ਆਪਣੇ ਸਾਡੇ ਸਵਾਲ ਜਿਹੜੇ ਨੇ ਜਵਾਬ ਨੇ ਉਸ ਆਪਣੇ ਸਵਾਲ ਦੱਸੋ ਆਪਣੇ ਨੇ ਜਵਾਬ ਪਰ ਤੁਹਾਡੇ ਸਾਹਮਣੇ ਜਿਸ ਤਰ੍ਹਾਂ ਦੇ ਉਹਨਾਂ ਨੇ ਅੱਜ ਬਿਹੇਵੀਅਰ ਸੀਗਾ ਉਹ ਲੱਗਦਾ ਹੀ ਨਹੀਂ ਸੀਗਾ ਕਿ ਇਹ ਸ਼ਹਿਰ ਦਾ ਡਵੈਲਪਮੈਂਟ ਕਰਵਾਉਣ ਆਏ ਨੇ ਉਹ ਲੱਗਦਾ ਹੀ ਇਹ ਸੀ ਕਿ ਸ਼ਹਿਰ ਦੀ ਡਵੈਲਪਮੈਂਟ ਨੂੰ ਰੋਕਣ ਲਈ ਆਏ ਨੇ ਜੀ ਮਤਲਬ ਜਿਹੜਾ ਤੈ ਸੀ ਇਹਨਾਂ ਦਾ ਡੈਫੀਨੇਟਲੀ ਕੱਲ ਇਹਨਾਂ ਮੀਟਿੰਗ ਕਰਕੇ ਤੇ ਇਹੋ ਹੀ ਕੀਤਾ ਜੀ